ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਜ਼ਾ ਘਟਨਾ ਮੁੱਲਾਂਪੁਰ ਨੇੜਲੇ ਪਿੰਡ ਪਮਾਲ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ 27 ਸਾਲਾ ਨੌਜਵਾਨ ਦਾ ਨਿਊਜ਼ੀਲੈਂਡ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦਾ 6 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਹ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ।
ਮੈਨੂੰ ਸ਼ਨੀਵਾਰ ਰਾਤੀ ਉਹਨਾਂ ਨੇ ਮੇਰੇ ਫੋਨ ਨਹੀਂ ਚੁੱਕਿਆ। ਉਦੋਂ ਮੈਨੂੰ ਲੱਗਿਆ ਕਿ ਫੋਨ ਨਹੀਂ ਚੁੱਕਦੇ ਪਏ ਹੈ, ਵੀ ਰੋਜ਼ ਰਾਤੀ ਫੋਨ ਆਉਂਦਾ ਸੀ, ਉਦੋਂ ਉੱਥੇ ਦਿਨ ਹੁੰਦਾ ਸੀ, ਇੱਥੇ ਰਾਤ ਹੈ, ਅਤੇ ਫੋਨ ਆਇਆ ਨਹੀਂ। ਫੋਨ ਮੈਂ ਫੋਨ ਲਾਏ, ਫੋਨ ਲੱਗੇ ਹੀ ਨਹੀਂ। ਫਿਰ ਉਸ ਤੋਂ ਬਾਅਦ ਵੀ ਮੈਂ ਫੋਨ ਉਹਦੇ ਉੱਥੇ ਉਹਨਾਂ ਦੇ ਜਿਹੜੇ ਜਾਣਕਾਰ ਹੈ ਦੋਸਤ, ਉਹਨਾਂ ਨੂੰ ਪੁੱਛਿਆ ਵੀ ਇੱਦਾਂ ਇੱਦਾਂ ਫੋਨ ਨਹੀਂ ਚੁੱਕਦੇ ਪਏ ਹੈ, ਵੀ ਕੀ ਗੱਲ ਹੋ ਗਈ, ਇੱਦਾਂ ਕਦੀ ਹੋਇਆ ਤਾਂ ਹੈ ਨਹੀਂ। ਅਤੇ ਤਾਂ ਉਹ ਕਹਿੰਦੇ ਕਿ ਅਸੀਂ ਪਤਾ ਕਰਦੇ ਹਾਂ। ਉਹਨਾਂ ਦੇ ਵੀ ਨਹੀਂ ਫੋਨ ਚੁੱਕੇ। ਫਿਰ ਉਹਨਾਂ ਨੇ ਕਿਸੇ ਨੂੰ ਭੇਜਿਆ ਉੱਥੇ ਉਹਨਾਂ ਦੇ ਘਰ, ਫਿਰ ਉਹਨਾਂ ਨੇ ਦੇਖਿਆ ਅਤੇ ਕਹਿੰਦੇ ਉੱਥੇ ਉਹ ਬੇਹੋਸ਼ ਪਏ ਸੀ, ਵੀ ਉੱਥੇ ਹਸਪਤਾਲ ਲੈ ਕੇ ਹੁਣ ਜਾਣ ਲੱਗੇ ਹੈ। ਅਤੇ ਉਸ ਤੋਂ ਬਾਅਦ ਉਹਨੇ ਥੋੜ੍ਹੀ ਦੇਰ ਬਾਅਦ ਉਹਨਾਂ ਦਾ ਮੈਸੇਜ ਆ ਗਿਆ ਕਿ ਹੀ is no ਮੋਰ। ਬਸ ਉਸ ਤੋਂ ਬਾਅਦ ਤਾਂ ਕੋਈ ਉਹਨਾਂ ਨਾਲ ਗੱਲ ਮੇਰੀ ਹੋਈ।
ਇਹ ਆਪਣਾ ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ, ਕਿੰਨਾ ਹੋ ਗਿਆ?
8 ਮਹੀਨੇ ਹੋਏ ਆ।
ਅੱਛਾ ਜੀ, ਕਿੰਨਾ ਸਮਾਂ ਰਹੀ ਤੁਹਾਡੇ ਕੋਲ?
ਇੱਕ ਮਹੀਨਾ ਰਹੇ ਸੀ।
ਗੁਰਜੀਤ ਸਿੰਘ ਮੇਰਾ ਜਵਾਈ ਸੀਗਾ ਜੀ। ਉੱਥੇ ਅਚਾਨਕ ਉਹਨਾਂ ਨੂੰ ਮਰਡਰ ਹੋ ਗਿਆ ਜੀ। ਸਾਨੂੰ ਉਹਦੀ ਹੈਲਪ ਲਈ ਤੁਹਾਡੀ ਬਹੁਤ ਜ਼ਰੂਰਤ ਹੈ। NRI ਜਿੰਨੇ ਵੀ ਸਭਾ ਹੈਗੀਆਂ ਉੱਥੇ ਜੀ, ਜਾਂ ਸਾਡੇ ਗੌਰਮੈਂਟ ਪੰਜਾਬ ਸਰਕਾਰ ਜੇ ਉਹਨਾਂ ਦੀ ਸਰਕਾਰ ਜਿਹੜੀ ਸਾਡੇ ਮਦਦ ਕੀਤੀ ਜਾਏ, ਸਾਡੇ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਏ। ਜਿਹੜਾ ਉਹਦਾ ਬਿਜ਼ਨਸ ਸੀਗਾ, ਉਹਦਾ ਸਮਾਨ ਵਗੈਰਾ ਜੋ ਵੀ ਸੀਗਾ, ਬੀਮਾ ਵਗੈਰਾ ਕਲੇਮ, ਉਹ ਸਾਨੂੰ ਦਵਾਇਆ ਜਾਏ। ਇਸ ਪਰਿਵਾਰ ਲਈ ਹੁਣ ਅੱਗੇ ਪਿੱਛੇ ਕੋਈ ਨਹੀਂ ਜੀ, ਉਹਨਾਂ ਦਾ ਇਕੱਲਾ ਬੱਚਾ ਸੀਗਾ ਅਤੇ ਉਹਨਾਂ ਦੀ ਮਦਦ ਕਰਨੀ ਸੁਸਾਇਟੀ ਜਿੰਨੇ ਵੀ ਉੱਥੇ ਦੇ ਹੈਗੇ NRI ਦੇ, ਉਹ ਸਾਰੀ ਮਦਦ ਕਰਨ ਜੀ।
ਪਹਿਲਾਂ ਕਹਿੰਦੇ ਵੀ ਅੰਦਰ ਸੁੱਤਾ ਪਿਆ, ਵੀ ਲੰਮਾ ਪਿਆ ਏ, ਫਿਰ ਚੁੱਕ ਕੇ ਕਹਿੰਦੇ ਲੈ ਕੇ ਚੱਲੇ ਨਾ ਹਸਪਤਾਲ 'ਚ।
ਅੱਛਾ ਜੀ।
ਉਹ ਤੋਂ ਬਾਅਦ ਥੋੜਾ ਚਿਰ ਅਸੀਂ ਕਿਹਾ, ਫਿਰ ਪਤਾ ਦੱਸਿਆ ਜੇ ਮੁੰਡਿਆਂ ਨੂੰ, ਮੁੰਡੇ ਕਹਿੰਦੇ ਮੁੱਕ ਗਿਆ ਬਸ। ਆਹੀ ਗੱਲ ਹੋਈ ਹੈ, ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ।
ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ ਮਾਤਾ?
ਆਖਰੀ ਵਾਰ ਮੇਰੇ ਸਵੇਰੇ ਹੋਈ ਹੈ ਗੱਲ। ਫਿਰ ਇਹ ਗੱਲ ਮੈਨੂੰ ਕਹਿੰਦਾ, ਮਾਂ ਤੂੰ ਕੀ ਕਰਦੀ ਹੈ? ਮੈਂ ਕਿਹਾ ਮੈਂ ਤਾਂ ਰੋਟੀ ਬਣਾਉਣੀ ਆ। ਪੁੱਤ ਜਾਣਾ ਸੀ, ਵਹੁਟੀ ਨੇ ਕਿਤੇ ਜਾਣਾ ਸੀ, ਆਪਣੇ ਫਲੈਟ ਸੀ 6 ਤਰੀਕ ਦੀ ਵਹੁਟੀ ਦੀ ਬਾਹਰ ਨੂੰ, ਤੇ ਅਸੀਂ ਜਾਣਾ ਸੀ ਮਿਲਣ ਵਾਸਤੇ ਰਿਸ਼ਤੇਦਾਰਾਂ ਦੇ। ਮੈਂ ਕਿਹਾ ਰੋਟੀ ਬਣਾਉਣਾ ਚੱਲ ਜੇ ਛੇਤੀ। ਉਧਰੋਂ ਉਹਦਾ ਫੋਨ ਆ ਗਿਆ, ਕਹਿੰਦਾ ਮਾਂ ਕੀ ਕਰਦੀ? ਕਹਿੰਦੀ ਮੈਂ ਕਿਹਾ ਰੋਟੀ ਬਣਾਉਣੀ ਪੁੱਤ। ਕਹਿੰਦਾ ਚੱਲ ਕੋਈ ਨਾ ਮਾਂ ਬਣਾ ਲੈ, ਮੈਂ ਵੀ ਰੋਟੀ ਪਕਾਣੀ ਹੈ। ਕੋਈ ਗੱਲ ਨਹੀਂ ਹੋਈ, ਕੋਈ ਦੱਸਿਆ ਨਹੀਂ ਮੈਨੂੰ, ਕੁਝ ਨਹੀਂ ਦੱਸਿਆ। ਮੈਂ ਉਹ ਤੋਂ ਬਾਅਦ ਨਹੀਂ ਫੋਨ ਮੈਨੂੰ ਆਇਆ ਕੋਈ ਵੀ।
ਕੋਈ ਨਹੀਂ ਮੈਨੂੰ ਤਾਂ ਫੋਨ ਆਇਆ। ਮੈਂ ਕੀ ਕਰਾਂ, ਮੈਂ ਕੀ ਨਾ ਕਰਾਂ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checktrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।